ਆਲ ਦੇ 365 ਦਿਨ ਹੁੰਦੇ ਆ ਜਿਦੇ ਵਿੱਚ ਸਕੂਲ ਸਿਰਫ 180 ਦਿਨ ਲੱਗਦਾ ਗਰਮੀਆਂ ਦੀ ਛੁੱਟੀਆਂ ਆਈਆਂ ਸਿਆਲ ਦੀਆਂ ਛੁੱਟੀਆਂ ਆਈਆਂ ਅੱਜ ਲਈ ਦਿਨ ਭਈਨਾਪਾ ਦਾ ਆਈ ਦੀ ਛੁੱਟੀ ਕਰਦੀ ਜਿਸ ਬਾਰੇ ਸਾਨੂੰ ਕਿਸੇ ਨੂੰ ਨੌਲੇਜ ਨਹੀਂ ਅਸੀਂ ਖੁਦ ਨਹੀਂ ਜਾਣਦੇ ਭਈਨਾਪਾ ਸੰਤਨਾਪਾ ਦਾ ਹਜੇ ਕੌਣ ਸੀ ਬਾਰੇ ਬੱਚਨ ਪਤਾ ਹੀ ਕੋਈ ਨਹੀਂ ਛੁੱਟੀ ਵੀ ਕੱਲ ਛੁੱਟੀ ਕਰਦੀ ਆ ਵਿਸਾਖੀ ਦੇ ਇਤਿਹਾਸ ਦਾ ਨਹੀਂ ਪਤਾ ਗੁਰੂਆਂ ਦੇ ਇਤਿਹਾਸ ਦਾ ਨਹੀਂ ਪਤਾ ਜੇ ਇਹ ਕਰਕੇ ਬੱਚਿਆਂ ਨੂੰ ਦੱਸਣਾ ਤਾਂ ਆਖਰੀ ਤੁਸੀਂ ਸਕੂਲ ਬੰਦ ਲਾ ਕੇ ਰਿਆ ਕਰੋ ਹੁਣ ਕੀ ਦੀ ਛੁੱਟੀ ਆ ਗਈ ਆ ਨਾਲ ਵਿਸਾਖੀ ਦੀ ਛੁੱਟੀ ਆ ਜਣੀ ਆ 17 ਤਰੀਕ ਨੂੰ ਜਨਮ ਅਸ਼ਟਮੀ ਆ ਜਣੀ ਆ 21 ਤਰੀਕ ਨੂੰ ਹੋਰ ਛੁੱਟੀ ਕਾਉਣੀ ਆ ਇੰਨੀਆਂ ਛੁੱਟੀਆਂ ਕਾਦੇ ਮਾਪੇ ਸਾਡਾ ਨਾਰਾਜ਼ ਹੁੰਦੇ ਆ ਕਿ ਤੂੰ ਇੰਨੀਆਂ ਛੁੱਟੀਆਂ ਕਾਦੇ ਫੀਸਾਂ ਕਾਹੀਆਂ ਲੈਂਦੇ ਜੇ ਅਸੀਂ 365 ਦਿਨ ਦੀ ਫੀਸ ਲੈਣੀ ਆ ਤੁਸੀਂ ਸਾਨੂੰ ਸਿਰਫ ਐਤਵਾਲੀ ਛੁੱਟੀ ਕਰਿਆ ਕਰੋ ਜੋ ਬੱਚਿਆਂ ਦੇ ਪੜ੍ਹਾਈ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੁਣ ਸਾਲ ਦੇ 365 ਦਿਨ ਹੁੰਦੇ ਆ ਜਿਹਦੇ ਵਿੱਚ ਸਕੂਲ ਸਿਰਫ 180 ਦਿਨ ਲੱਗਦਾ ਗਰਮੀਆਂ ਦੀਆਂ ਛੁੱਟੀਆਂ ਆ ਜਣੀਆਂ ਸਿਆਲ ਦੀਆਂ ਛੁੱਟੀਆਂ ਆ ਜਣੀਆਂ ਸਰਕਾਰ ਫਿਰ ਜਿਹੜੇ ਆ ਪਿਛਲੇ ਦਿਨੀ ਭਾਈ ਨਾਭਾ ਦਾਸ ਦੀ ਛੁੱਟੀ ਕਰਦੀ ਜਿਸ ਬਾਰੇ ਸਾਨੂੰ ਕਿਸੇ ਨੂੰ ਨੌਲੇਜ ਨਹੀਂ ਅਸੀਂ ਖੁਦ ਨਹੀਂ ਜਾਣਦੇ ਭਾਈ ਨਾਭਾ ਸੰਤ ਸੰਤ ਨਾਭਾ ਦਾਸ ਜੀ ਕੌਣ ਸੀ ਹੁਣ ਈਦੀ ਛੁੱਟੀ ਆ ਗਈ ਆ ਨਾਲ ਵਿਸਾਖੀ ਦੀ ਛੁੱਟੀ ਆ ਜਣੀ ਆ 17 ਤਰੀਕ ਨੂੰ ਜਨਮ ਅਸ਼ਟਮੀ ਆ ਜਣੀ ਆ 21 ਤਰੀਕ ਨੂੰ ਹੋਰ ਛੁੱਟੀ ਕਾਉਣੀ ਆ ਇੰਨੀਆਂ ਛੁੱਟੀਆਂ ਕਹਿੰਦੇ ਮਾਪੇ ਸਾਡਾ ਨਾਰਾਜ਼ ਹੁੰਦੇ ਆ ਕਿ ਤੁਸੀਂ ਇੰਨੀਆਂ ਛੁੱਟੀਆਂ ਕਰਦੇ ਫੀਸਾਂ ਕਾਹਦੀਆਂ ਲੈਂਦੇ ਜੇ ਅਸੀਂ 365 ਦਿਨ ਦੀ ਫੀਸ ਲੈਣਿਆ ਤੁਸੀਂ ਸਾਨੂੰ ਸਿਰਫ ਐਤਵਾਲੀ ਛੁੱਟੀ ਕਰਿਆ ਕਰੋ ਅੱਗੋਂ ਤੋਂ ਸਾਡੇ ਬੱਚੇ ਨੂੰ ਵਿੱਦਿਆ ਦਿਓ ਸਾਨੂੰ ਦੱਸੋ ਨਾਬਾਦਾਸ ਕੌਣ ਹੁੰਦੇ ਹੈ ਸਾਡੇ ਬੱਚੇ ਨੂੰ ਪਤਾ ਹੀ ਕੋਈ ਨਹੀਂ ਛੁੱਟੀ ਵੀ ਕੱਲ ਛੁੱਟੀ ਕਰਤੀ ਆ ਵਿਸਾਖੀ ਦੇ ਇਤਿਹਾਸ ਦਾ ਨਹੀਂ ਪਤਾ ਗੁਰੂਆਂ ਦੇ ਇਤਿਹਾਸ ਦਾ ਨਹੀਂ ਪਤਾ ਜੇ ਇਹ ਕਰਕੇ ਬੱਚੇ ਨੂੰ ਦੱਸਣਾ ਤਾਂ ਆਖਰੀ ਤੁਸੀਂ ਸਕੂਲ ਬੰਦ ਲਾ ਕੇ ਰਿਆ ਕਰੋ ਸਰਕਾਰ ਨੂੰ ਸਾਡੀ ਅਪੀਲ ਕਰੋ ਅਸੀਂ ਇਸ ਸਬੰਧੀ ਆਪਣੇ ਵਕੀਲ ਸਾਹਿਬ ਹਾਈ ਕੋਰਟ ਵਕੀਲ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਵੀ ਤੁਸੀਂ ਇੱਕ ਪੈਨ ਚਿੱਠੀ ਪਾਓ ਆਪਣਾ ਬਾਇਓ ਡਾਟਾ ਦਿਓ ਇੱਕ ਸਾਲ ਦੇ ਵਿੱਚ 365 ਕਿੰਨੇ ਸਕੂਲ ਲੱਗਦੇ ਆ ਹੁਣ ਬੋਰਡ ਵੱਲੋਂ ਕਿਹੜਾ ਪੱਤਰ ਜਾਰੀ ਕੀਤਾ ਗਿਆ ਸਕੂਲਾਂ ਨੂੰ ਉਦਾਇਤ ਕੀਤੀ ਗਈ ਆ ਅੱਜ ਦੇਖੋ ਅੱਜ ਇੱਕ ਚਿੱਠੀ ਆਈ ਆ ਦਾਸਤਰੀ ਚ ਕਿ ਸਰਕਾਰੀ ਛੁੱਟੀਆਂ ਮੁਤਾਬਕ ਸਕੂਲ ਕਰੋ ਜੇ ਨਾ ਕਰੋਗੇ ਛੁੱਟੀਆਂ ਤੁਹਾਡੇ ਐਫੀਲੀਏਸ਼ਨ ਕੈਨਸਲ ਕਰ ਦਾਂਗੇ ਧਮਕੀਆਂ ਮਿਲਦੀਆਂ ਪੱਤਰ ਮਿਲਦੇ ਆ ਮਾਪੇ ਹਣ ਧਮਕੀ ਦਿੰਦੇ ਆ ਵੀ ਅਸੀਂ ਬੱਚੇ ਢਾਲਾਂਗੇ ਜੇ ਤੁਸੀਂ ਇੰਨੀਆਂ ਛੁੱਟੀਆਂ ਕਰਦੇਗਾ ਤੇ ਅਸੀਂ ਨਹੀਂ ਸਹੀ ਨਹੀਂ ਸਰਕਾਰੀ ਛੁੱਟੀਆਂ ਜਾਣਦੇ ਅਸੀਂ ਸਿਰਫ ਐਗਵਾ ਛੁੱਟੀ ਕਰਦੇ ਆ ਅੱਗੋਂ ਪਿੱਛੇ ਬੱਚਿਆਂ ਦੇ ਸਾਡੇ ਸਕੂਲਾਂ ਦੇ ਵਿੱਚ ਸਪੋਰਟਸ ਕਰਾਓ ਬੱਚਿਆਂ ਨੂੰ ਕੋਚਿੰਗ ਕਰਾਓ ਬੱਚਿਆਂ ਨੂੰ ਵੱਤਵਤ ਵਿਦਿਆਲ ਦਾਨ ਦਿਓ ਜਿਹੜਾ ਕੋ ਇਤਿਹਾਸਕ ਦੇ ਨੇ ਆ ਉਹਦੇ ਬਾਰੇ ਬੱਚਿਆਂ ਨੂੰ ਨੌਲੇਜ ਦਿਓ ਬੱਚਿਆਂ ਦਾ ਧਿਆਨ ਉਧਰ ਆਵੇ ਬੱਚਿਆਂ ਨੂੰ ਪਤਾ ਲੱਗੇ ਕੁਰਬਾਨੀ ਨਾਲ ਜੁੜਿਆ ਇਤਿਹਾਸ ਕੁਰਬਾਨੀ ਦੱਸੋ ਆਜ਼ਾਦੀ ਦਾ ਜੁੜਿਆ ਇਤਿਹਾਸ ਆਜ਼ਾਦੀ ਬਾਰੇ ਦੱਸੋ ਵਿਸਾਖੀ ਦਾ ਜਿਹੜਾ ਇਤਿਹਾਸ ਜੁੜਿਆ ਉਹ ਦੱਸੋ ਬੱਚਿਆਂ ਨੇ ਕਨ ਕਨ ਕੀ ਕੀ ਹੁੰਦੀ ਹੈ ਕਦੋਂ ਬੀਜੀ ਤੇ ਕਦੋਂ ਵੱਢੀ ਦੀ ਆ ਜੀ ਇਹ ਦੱਸੰਗ ਨਾ ਬੱਚਿਆਂ ਨੂੰ ਵਿਸਾਖੀ ਦਾ ਇਤਿਹਾਸ ਕਿ ਵਿਸਾਖੀ ਕਿਵੇਂ ਆਈ ਕਿਵੇਂ ਕਿੱਦਾਂ ਸਾਡਾ ਨਨਕਾ ਸਾਹਿਬ ਕੀਤਾ ਸਭ ਕੁਝ ਇਸ ਕਰਕੇ ਸਾਡੀ ਬੇਨਤੀ ਸਰਕਾਰ ਕਰੇ ਕਿ ਛੁੱਟੀਆਂ ਨੂੰ ਪ੍ਰਾਈਵੇਟ ਜਿਹੜੀਆਂ ਸੁਸਾਇਟੀਆਂ ਸਕੂਲ ਆ ਉਹਨਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਕਿ ਉਹ ਆਪਣੀ ਮਰਜ਼ੀਆਂ ਛੁੱਟੀਆਂ ਕਰਨ ਲੋੜ ਅਨੁਸਾਰ ਛੁੱਟੀਆਂ ਕਰਨ ਇਤਿਹਾਸਕ ਦਿਨਾਂ 'ਚ ਬੱਚਿਆਂ ਨੂੰ ਸੱਚੇ ਬੱਚਿਆਂ ਨਾਲ ਛੇ ਦਾ ਗੇਮਾਂ ਦਾ ਇਤਿਹਾਸ ਬਾਰੇ ਦੱਸਿਆ ਜਾਵੇ 50 ਕੀ ਮੰਗਿਆ ਅਸੀਂ 50 ਮੰਗ ਕਰਦੇ ਵੀ ਸਾਡੀਆਂ ਸੰਸਥਾਵਾਂ ਨੂੰ ਐਗਜ਼ੈਂਪਟ ਕੀਤਾ ਜਾਵੇ ਸਰਕਾਰੀ ਇਹ ਡੀਓ ਲੈਟਰਾਂ ਕੱਢ ਦੇ ਜਿਹੜੀਆਂ ਸਰਕਾਰ ਸਾਡੇ ਦੇ ਬੌਂਡ ਨਾ ਹੋਣ